ਬਠਿੰਡਾ ਪੁਲਿਸ ਦੀ CIA ਵੰਦੀ ਟੀਮ ਦੇ ਵੱਲੋਂ ਚਾਰ ਅਜਿਹੇ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ ਜੋ ਕਿ ਖਤਰਨਾਕ ਗੈਂਗਸਟਰਾਂ ਦੇ ਨਾਲ ਸੰਬੰਧ ਰੱਖਦੇ ਸਨ ਅਤੇ ਇਹਨਾਂ ਕੋਲੋਂ 10 ਹਥਿਆਰ ਵੀ ਬਰਾਮਦ ਕੀਤੇ ਗਏ ਹਨ। ਇਹਨਾਂ ਖਿਲਾਫ ਮੁਕੱਦਮਾ ਦਰਜ ਕਰ ਅਗਲੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। SSP ਬਠਿੰਡਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਕਤ ਲੋਕਾਂ ਦਾ ਖੁਲਾਸਾ ਕਰਦਿਆਂ ਦੱਸਿਆ ਗਿਆ ਕਿ CIA ਵੰਦੀ ਟੀਮ ਦੇ ਵੱਲੋਂ ਨਹਿਰ ਦੀ ਪਟੜੀ ਤੇ ਗਸਤ ਕੀਤੀ ਜਾ ਰਹੀ ਸੀ ਤਾਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਨੌਜਵਾਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਤਲਾਸ਼ੀ ਲੈਣ ਤੇ ਇਹਨਾਂ ਕੋਲੋਂ ਇਹ ਹਥਿਆਰ ਬਰਾਮਦ ਹੋਏ ਅਤੇ ਇਹਨਾਂ ਦਾ ਸਬੰਧ ਖਤਰਨਾਕ ਗੈਂਗੈਸਟਰਾਂ ਨਾਲ ਵੀ ਦੱਸਿਆ ਜਾ ਰਿਹਾ ਹੈ ਪੂਰਾ ਮਾਮਲਾ ਸੁਣਦੇ ਹਾਂ ਐਸਐਸਪੀ ਬਠਿੰਡਾ ਦੀ ਹੀ ਜ਼ੁਬਾਨੀ ਇਹ ਸਾਡੇ ਬਟਿੰਡਾ ਦੇ ਐਸਪੀਡੀ ਜਾਂ ਡੀਐਸਪੀਡੀ ਅਤੇ ਸੀਆਈਏ ਵੰਦੀ ਟੀਮ ਨੇ ਇੱਕ ਵੱਡਾ ਆਪਰੇਸ਼ਨ ਕਰਕੇ 10 ਜਿਹੜੇ ਹੈਗੇ ਨਜਾਇਜ਼ ਹਥਿਆਰ ਫੜੇ ਜਿਸ ਦੇ ਵਿੱਚ ਪੰਜ ਪਿਸਤਲ ਹੈਗੇ 32 ਬੋਰ ਦੇ ਤਿੰਨ ਪਿਸਤਲ ਹੈਗੇ ਦੇਸੀ ਕੱਟੇ 12 ਬੋਰ ਦੇ ਇੱਕ ਪਿਸਤਲ ਦੇਸੀ ਕੱਟਾ 315 ਬੋਰ ਦਾ ਹੈ ਤੇ ਇੱਕ ਰਿਵਲਵਰ ਹੈਗਾ 32 ਬੋਰ ਦਾ ਨਾਲ ਹੀ ਕੁਝ ਜਿੰਦਾ ਰਾਉਂਡ ਵੀ ਫੜੇ ਹੈਗੇ ਇਹ ਜਿਹੜੇ ਵਿਅਕਤੀ ਆ ਚਾਰ ਵਿਅਕਤੀ ਉਹਦੇ ਵਿੱਚ ਜਿਹੜੇ ਦੋਸ਼ੀ ਹੈਗੇ ਉਹ ਨਾਮਜ਼ਦ ਕੀਤੇ ਗਏ ਜਿਹੜੇ ਗ੍ਰਿਫਤਾਰ ਹੋਏ ਹਨ ਇਹਨਾਂ ਦੇ ਨਾਂ ਹੈਗੇ ਪਹਿਲਾ ਹੈਗਾ ਰਾਮਕੁਮਾਰ ਦੂਜਾ ਹੈਗਾ ਸੰਦੀਪ ਨਾਗਰ ਜੋ ਕਿ ਕਾਲੀਆ ਵਾਲੀ ਜ਼ਿਲ੍ਹਾ सिरसा ਹਰਿਆਣਾ ਦੇ ਰਹਿਣ ਵਾਲੇ ਹੈਗੇ ਤੀਜਾ ਚੌਥਾ ਹਰਮਨਪ੍ਰੀਤ ਤੇ ਮਨੀਸ਼ ਕੁਮਾਰ ਇਹ ਜਿਹੜੇ ਆਪਣੇ ਭਟਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ ਜਿਹੜੀ ਮੁੱਢਲੀ ਤਫ਼ਤੀਸ਼ ਹੈ ਉਸ ਤੋਂ ਸਾਹਮਣੇ ਆਇਆ ਹੈ ਕਿ ਜਿਹੜੇ ਇਹ ਵੈਪਨ ਹੈਗੇ ਉੱਤਰ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਇਹਨਾਂ ਨੂੰ ਕਦੋਂ ਲੈ ਕੇ ਆਏ ਕਿਸ ਲਈ ਵਰਤਨੇ ਸੀਗੇ ਇਹ ਡਿਊਰਿੰਗ ਦੌਰਾਨ ਇਹ ਤਸਦੀਕ ਜਿਹੜੀ ਹੈਗੀ ਗੱਲ ਸਾਹਮਣੇ ਆਏਗੀ ਇਸ ਤੋਂ ਇਲਾਵਾ ਜਿਹੜਾ ਹਰਮਨਪ੍ਰੀਤ ਸਿੰਘ ਹੈਗਾ ਇਹਦੇ ਪਹਿਲਾਂ ਇਹ ਸੁਣਨ ਚ ਜਿਹੜਾ ਪਹਿਲਾਂ ਪਤਾ ਲੱਗੇ ਸਾਨੂੰ ਕਿ ਇਹ ਵਿੱਕੀ ਗੋਂਡਰ ਨਾਲ ਜੁੜਿਆ ਹੋਇਆ ਹੈ ਪਰ ਹੁਣ ਜਦੋਂ ਇਹਦੀ ਮੁਰਲੀ ਤਫ਼ਤੀਸ਼ ਕੀਤੀ ਸਾਹਮਣੇ ਆਇਆ ਕਿ ਇਹਦੇ ਗੈਂਗਸਟਰ ਮਨਪ੍ਰੀਤ ਸਿੰਘ ਉਰਫ ਮੰਨੇ ਨਾਲ ਜਿਹੜੇ ਹੈਗੇ ਤਾਲੁਕਾਤ ਹੈਗੇ ਇਸੇ ਤਰੀਕੇ ਨਾਲ ਦੂਜਾ ਜਿਹੜਾ ਇੱਕ ਦੋਸ਼ੀ ਸੰਦੀਪ ਨਾਗਰ ਹੈਗਾ ਇਹਦੇ ਮੁਸੇੜਾ ਕਤਲ ਦੇ ਵਿੱਚ ਇਨਵੋਲਡ ਸੀਗਾ ਇੱਕ ਵਿਅਕਤੀ ਕੇਕੜਾ ਜੋ ਕਿ ਜੇਲ੍ਹ ਦੇ ਵਿੱਚ ਬੰਦਾ ਹੈ ਉਹਦੇ ਨਾਲ ਇਹਦੀ ਗਲਬਾ ਜਿਹੜੀ ਹੋਣੀ ਸਾਹਮਣੇ ਆਈ ਹੈ ਤੇ ਬਾਕੀ ਜਿਹੜੀ ਹੈਗੀ ਡਿਟੇਲ ਉਹ ਜਦੋਂ ਇਹਨਾਂ ਦੀ ਖੁਸ਼ਗਿਸ਼ ਕਰਾਂਗੇ ਉਦੋਂ ਪਤਾ ਲੱਗੇਗਾ ਕਿ ਇਹ ਜਿਹੜੇ ਹੈਗੇ ਵੈਪਨ ਕਿਸਲੇ ਲਾਏ ਸੀਗੇ ਇਹਨਾਂ ਦੇ ਕ੍ਰਿਮਨਲ ਪਿਛੋਕੜ ਬਾਰੇ ਦੱਸਦੀ ਹੈ ਤਾਂ ਰਾਮਕੁਮਾਰ ਸੰਦੀਪ ਨਾਗਰ ਇਹ ਚਾਰਾਂ ਦੇ ਖਿਲਾਫ ਹੀ ਲਗਭਗ 5-5 6-6 ਪਰਚੇ ਹੈਗੇ 307 ਆਮ ਸੈਕਟ ਚੋਰੀ ਵਗੈਰਾ ਅ ਬਾਕੀ ਇਸ ਤਰੀਕੇ ਦੇ ਪਰਚੇ ਚਾਰਿਆਂ ਦੇ ਕਿਨਲ ਬੈਕਗ੍ਰਾਉਂਡ ਹੈਗੇ ਚਾਰੇ ਜੇਲ ਰਹਿ ਕੇ ਆ ਚੁੱਕੇ ਉਹ ਕਿਛੇ ਬਾੜਾਤਰ ਨੂੰ ਜਾਂਮ ਦੇ ਨਾਲ ਤਾਂ ਨਹੀਂ ਸੀ ਜਿਹੜੇ ਇਕੱਠੇ ਸੀ ਉਹ ਜੀ ਦੌਰਾਨ ਤਫਤੀਸ਼ ਜਿਹੜੀ ਹੈਗੀ ਅਗਲ ਸਾਹਮਣੇ ਹੈਗੀ ਅਸੀਂ ਇਨਟ੍ਰੋਗਟ ਕਰਾਂਗੇ